ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਕਰਿਆੜ ਵਾਲੀ ਪਹੁੰਚੇ ਹਾਂ ਜੀ, ਤੇ ਚੰਗੇ ਰਿਕਾਰਡ ਵਾਲੀ ਆਪਾਂ ਬੈੜ ਲੈ ਕੇ ਆਏ ਆਂਗੇ। ਕਿਹੜਾ ਸੂਆ ਸਾਰਾ ਕੁਝ ਪੁੱਛ ਕੇ ਦੱਸਾਂਗੇ ਬਾਈ ਤੋਂ, ਨੰਬਰ ਬਾਈ ਤੋਂ ਪੁੱਛਾਂਗੇ, ਕਿੰਨਾ ਦੁੱਧ ਵੱਧ ਪਹਿਲੇ ਸੂਏ ਦਾ ਕੱਢਿਆ, ਦੂਜੇ ਸੂਏ ਦਾ ਉਹ ਵੀ ਪੁੱਛ ਕੇ ਦੱਸਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਵੀਰੇ।
ਨੰਬਰ ਮੇਰੇ ਆਹ ਬੋਲ ਪੁੱਛ ਬੋਲ ਪਰਮ ਦਸ ਦੂਰ ਹੈ ਕੋਈ ਨਾ।
ਬੋਲ ਦੇ ਪੁੱਤ ਤੂੰ।
ਨੜਿਨਵੇਂ ਚੌਦਾਂ ਤੇਈ
ਨੜਿਨਵੇਂ ਚੌਦਾਂ ਤੇਈ ਅਠਾਸੀ ਵੀਹ, ਨੜਿਨਵੇਂ ਚੌਦਾਂ ਤੇਈ ਅਠਾਸੀ ਵੀਹ।
ਅਠਾਸੀ ਵੀਹ।
ਪਿੰਡ ਜੀ?
ਪਿੰਡ ਕਰਿਆੜ ਵਾਲਾ ਜੀ,
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ, ਸਿਲਪੁਰ।
ਤੇ ਬਾਕੀ ਦਾ ਆਪਣੇ ਜਿਹੜੀ ਪਸ਼ੂ ਮੰਡੀ ਨਜ਼ਦੀਕ ਆ ਹਨਾ, ਤੇ ਤਪਾ ਵੀ ਉਨੀ ਬਾਟੀ, ਰਾਮਪੁਰਾ ਵੀ ਉਨੀ ਬਾਟੀ।
ਹਾਂ, ਰਾਮਪੁਰਾ ਤਪਾ ਕੋਲ ਨੂੰ ਵਾਟੀ।
ਤੇ ਵੀਰੇ ਅੱਜ ਆਪਾਂ ਬੈੜ ਆਪਣੇ ਘਰ ਦੀ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ, ਕੋਈ ਵਪਾਰ ਦਾ ਕੰਮ।
ਠੀਕ ਆ ਜੀ। ਤੇ ਵੀਰੇ ਜਿਹੜੀ ਆਪਾਂ ਬੈੜ ਵਿਕਾਊ ਕੀਤੀ ਆ, ਆਪਣੇ ਘਰ ਦੀ ਆ ਨਾ ਇਹ?
ਹਾਂ, ਘਰ ਦੀ ਆ ਬਈ ਆਪਣੀ।
ਠੀਕ ਆ। ਤੇ ਕਿਹੜਾ ਸੂਆ ਸੂੰਦੀ ਐ ਐਤਕੀ?
ਇਹ ਤੀਜਾ ਸੂਆ ਸੂੰਦੀ ਆ ਬਈ।
ਤੀਜਾ ਸੂਆ ਸੂਗੀ। ਤੇ ਦੂਜੇ ਸੂਏ ਤੇ ਪਹਿਲੇ ਸੂਏ ਕਿੰਨਾ ਕੁ ਦੁੱਧ? ਦੂਜੇ ਸੂਏ ਦੇ ਦੱਸ ਦੇ,
ਦੂਜੇ ਸੂਏ ਦਾ ਪੱਚੀ ਲੀਟਰ ਖੁੱਲਾ ਦੁੱਧ ਦਿੱਤਾ ਵਧੀਆ ਆਪਾਂ ਨੂੰ ਬਈ।
ਬਾਕੀ ਦਾ ਤਾਂ ਭਾਂਡਾ ਦੱਸਦਾ ਹਨਾ।
ਹਾਂ
ਆ ਦੇਖੋ ਜੀ, ਤੇ ਸੀਲ ਸਾਊ ਫੁੱਲ ਆ।
ਹਾਂ, ਸੀਸਾ ਉੱਪਰ ਦੋਹੇ ਪਾਸੇ ਬਹਿ ਕੇ ਚਬਾਉਂਦੇ, ਕੋਈ ਐ ਨਹੀਂ ਗੱਲ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦੀ ਗੱਲ ਨਾ, ਵਜਨ ਤੁਸੀਂ ਦੇਖੋਗੇ ਆ ਕੇ ਵਾਕਈ ਕੱਢ ਦੇਣਾ ਨੇ ਪੱਚੀ ਕਿਲੋ ਦੁੱਧ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਲੇਵਾ ਲੂਆ ਕਿੰਨੇ ਦਿਨ ਬਾਕੀ ਆ ਬਾਈ?
ਬਸ ਤਿੰਨ ਚਾਰ ਦਿਨ ਹੀ ਬਸ ਬਾਕੀ ਹੁਣ ਤਾਂ ਠੀਕ ਹੈ।
ਅੱਛਾ, ਤਿੰਨ ਤੋਂ ਚਾਰ ਦਿਨ ਬਾਕੀ। ਤੇ ਸੀਮਨ ਕਿਹੜਾ ਲੱਗਿਆ ਵਾ ਇਹਦੇ ਅੱਗੇ?
ਸੀਮਰ ਦਾ ਚੱਫੇ ਤੇ ਹੀ ਭਰਾਇਆ ਸੀ ਬਈ।
ਅੱਛਾ, ਚੰਗਾ ਹੀ ਭਰਾਇਆ।
ਹਾਂਜੀ ਹਾਂ,
ਤੇ ਬਾਕੀ ਦਾ ਇਹਦਾ ਤੋਰਾ ਤਾਰਾ ਕਰੋ ਚੈੱਕ, ਤੇ ਥਣ ਲੇਵੇ ਦਾ ਅੰਤੀ ਕੋਈ ਨਹੀਂ, ਮੋੜ ਲਿਓ ਜੀ।
ਝੋਲੀ ਬਹੁਤ ਵਧੀਆ।
ਝੋਲੀ ਚੰਗੀ ਆ, ਪਾਂਡਾ ਵਰਗਾ ਕਰਮ ਵਾਲੀ ਨੇ ਹਵਾਨਾ ਤਿਆਰ ਕਰਦੀ ਆਉਂਦੀ ਆ।
ਹਾਂ ਹਾਂ, ਇਹਦਾ ਚਾਰ ਪੰਜ ਦਿਨ ਕੱਢ ਜੂ ਆਰਾਮ ਦੇ, ਤਿੰਨ ਚਾਰ ਦਿਨ ਤਾਂ ਸੌਖੀ ਕੱਢ ਜੂ।
ਤੇ ਕਿੰਨੇ ਦਿਨ ਬਾਕੀ ਦੱਸਿਆ ਵੀਰ? ਠੀਕ ਆ ਵੀਰੇ, ਚਾਰ ਤੋਂ ਪੰਜ ਦਿਨ ਬਾਕੀ। ਤੇ ਕੁਆਲਿਟੀ ਇੱਕ ਨੰਬਰ, ਥਣਾ ਥੁਣਾ ਦੀ ਓਕੇ ਆ, ਜਿਵੇਂ ਮਰਜ਼ੀ ਚੋਈ ਚੱਲੋ ਦੋਨੇ ਪਾਸੇ ਬਹਿ ਕੇ।
ਹਾਂ, ਥਣਾ ਦੀ ਬਈ ਓਕੇ। ਹਾਂ, ਜਿਵੇਂ ਮਰਜ਼ੀ ਦੋਹੇ ਪਾਸੇ ਬਹਿ ਕੇ ਚੋਈ ਚੱਲਣ, ਕੋਈ ਕੁਛ ਨਹੀਂ ਕਹਿੰਦੀ।
ਅੱਛਾ, ਹੱਥ ਉੱਥੇ ਫੇਰ ਕੇ ਦਿਖਾ, ਦੇਖੋ ਜੀ, ਨੇੜੇ ਤੋਂ ਕਰੋ ਥਣ ਇਹਦੇ ਚੈੱਕ, ਪਾਉਂਦੀ ਹੁਣ ਚੋਈ ਚੱਲੋ। ਓਕੇ ਜੀ। ਤੇ ਇੱਕ ਮਿੰਟ ਛੱਡਿਓ ਜੀ। ਆਹ ਦੇਖੋ ਜੀ, ਕੋਈ ਇਹਨੂੰ ਕਰਮ ਵਾਲੀ ਨੂੰ ਵਾਸਤਾ ਨਹੀਂ ਹੈਗਾ। ਬਾਕੀ ਦਾ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਮਿਲਕ ਵੇਨ ਚੰਗੀ ਸਟਰੋਂਗ ਆਉਂਦੀ ਆ, ਤੇ ਬਰੀਕ ਵੇਨ ਜੀ ਵੀ ਚੰਗੀਆਂ ਆਉਂਦੀਆਂ ਗੀਆਂ। ਤੇ ਬਾਕੀ ਦਾ ਰੰਗ ਪ੍ਰਿੰਟ ਵਾਲੀ ਆ, ਸੂਆ ਰਹੀ ਨਾਲ ਤੀਜਾ, ਘਰ ਦੀ ਬੈੜ ਆ, ਕੋਈ ਲੋਕਲ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈਆਂ ਨੇ ਗੱਲ ਜਮਾਂ ਜਾਇਜ਼ ਕੀਤੀ, ਦੇਊਗੀ ਪੱਚੀ ਕਿਲੋ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਦੇਵੇ। ਤੇ ਵੀਰੇ ਪੱਚੀ ਕਿਲੋ ਦੁੱਧ ਨੇ ਪਿਛਲੀ ਵਾਰ ਦਿੱਤਾ, ਪੱਚੀ ਕੋਈ ਐਤਕੀ ਕਿ ਵੱਧ ਦੇਊ ਐਤਕੀ?
ਵੱਧ ਲੈਣ ਦੀ ਡਿਮਾਂਡ ਆ ਤੇ ਬਈ ਸੰਭਲੀ ਪਏਗਾ ਥੋੜੀ ਵਧੀਆ।
ਅੱਛਾ, ਸੰਭਲੀ ਵੇ, ਠੀਕ ਹੈ ਜੀ।
ਹਾਂ,
ਤੇ ਡਿਮਾਂਡ ਫਿਰ ਇਹਦੀ
ਡਿਮਾਂਡ ਅੱਸੀ ਹਜ਼ਾਰ ਹੈ, ਮਾਣ ਤਾਣ ਕਰ ਦਾਂਗੇ।
ਮਾਨਤਾਨ ਤਾਂ ਹੋ ਜਾਊਗਾ ਨਾ, ਐਂ ਤਾਂ ਲਕੀਰ ਵਾਲੀ ਗੱਲ ਤਾਂ ਨਹੀਂ?
ਨਾ ਨਾ, ਲਖੀਰ ਵਾਲੀ ਕੋਈ ਗੱਲ ਨਹੀਂ, ਮਾਣ ਤਾਣ ਕਰ।
ਠੀਕ ਆ ਬਾਈ, ਕਹਿੰਦੇ ਆਏ ਗਏ ਦਾ ਜ਼ਰੂਰ ਮਾਨਤਾਨ ਕਰਾਂਗੇ। ਤੇ ਗਾਰੰਟੀ ਫੁੱਲ ਆ, ਘਰ ਦੀ ਬੈੜ ਆ, ਘਰੇ ਚੋਈ ਵੀ ਆ। ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ ਹਾਂ, ਦੋਹੇ ਪਾਸੇ ਬਹਿ ਕੇ ਜੇ ਮਰਜ਼ੀ ਜੀ ਚੋਣ ਲੈਣਾ ਚੱਲਦੀ ਆ ਵਧੀਆ।
ਤੇ ਬਾਕੀ ਦੀ ਗੱਲ ਕੁਆਲਿਟੀ ਵੀ ਦੱਸਦੀ ਆ, ਬਰੀਡ ਆ ਗਈ ਐਚ ਐਫ ਹਨਾ?
ਹਾਂਜੀ ਹਾਂ।
ਐਚ ਐਫ ਆ ਗਈ ਪਿਓਰ, ਤੇ ਘਰੇ ਬਾਈਆਂ ਨੇ ਚੋਈ ਆ, ਦੁੱਧ ਦਿੱਤਾ ਵਾ। ਤੇ ਨੰਬਰ ਫੇਰ ਬੋਲ ਦੇ ਪੁੱਤ, ਬੋਲੀ ਨੰਬਰ।
ਨੜਿਨਵੇਂ ਚੌਦਾਂ ਤੇਈ ਅਠਾਸੀ ਵੀਹ।
ਹੂੰ ਨੜਿਨਵੇਂ ਚੌਦਾਂ ਤੇਈ ਅਠਾਸੀ ਵੀਹ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤੇ ਤਹਿਸੀਲ ਬਾਈਆਂ ਦਾ ਹੈਗਾ ਫੂਲ, ਤੇ ਨੇੜੇ ਆਪਣੇ ਤਪਾ ਤੇ ਰਾਮਪੁਰਾ ਕੋਲੇ ਰਹਿ ਗਿਆ।
ਹਾਂਜੀ।
ਇੱਕ ਬੈੜ ਸੀ ਵੀਰੇ, ਇੱਕ ਤੁਹਾਨੂੰ ਦਿਖਾਤੀ, ਤੇ ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।